ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਜਿਹੜੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਇਸ ਦੇ ਲਈ ਵੱਡੀ ਖਬਰ ਹੈ, ਕਿਸਾਨ ਅੰਦੋਲਨ ਦੌਰਾਨ ਇੱਕ ਪਾਸੇ ਜਿੱਥੇ ਕਿਸਾਨਾਂ ਦੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ, ਦੂਜੇ ਪਾਸੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਯਾਨੀ ਕਿ ਜੇ ਕਹਿ ਲਈਏ ਬਾਰਡਰ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਨੈਟ ਬੰਦ ਕਰ ਦਿੱਤਾ ਗਿਆ। ਜੀ ਹਾਂ, ਹਰਿਆਣਾ ਦੇ ਵਿੱਚ ਪਹਿਲਾਂ ਹੀ ਨੈਟ ਬੰਦ ਕਰ ਦਿੱਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਜਿਹੜਾ ਨੈਟ ਬੰਦ ਕੀਤਾ ਗਿਆ। ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾ ਜਿਹੜੀ ਆ ਬੰਦ ਕਰ ਦਿੱਤੀ ਗਈ ਹੈ ਤਾਂ ਕਿ ਕਿਸਾਨ ਲਾਈਵ ਨਾ ਹੋ ਸਕਣ, ਕਿਸਾਨ ਅਪਡੇਟ ਨਾ ਦੇ ਸਕਣ, ਕਿਸਾਨਾਂ ਦੀ ਅਪਡੇਟ ਲੋਕਾਂ ਤੱਕ ਨਾ ਪਹੁੰਚ ਸਕੇ, ਉਹ ਆਪਣਾ ਸੁਨੇਹਾ ਲੋਕਾਂ ਤੱਕ ਨਾ ਦੇ ਸਕਣ। ਇਸ ਕਰਕੇ ਇੰਟਰਨੈਟ ਸੇਵਾ ਜਿਹੜੀ ਆ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ। ਤਿੰਨ ਜ਼ਿਲ੍ਹਿਆਂ ਦੇ ਵਿੱਚ ਕੀਤੀ ਗਈ ਆ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਸੰਗਰੂਰ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹੈ ਕਿਸਾਨ ਮਾਰਚ ਦਾ ਪ੍ਰਭਾਵ, ਜਿਹੜਾ ਅੰਦੋਲਨ ਦਾ ਪ੍ਰਭਾਵ ਜਿਹੜਾ ਜ਼ਿਆਦਾ ਹੈ, ਕਿਉਂਕਿ ਸੰਗਰੂਰ ਦੇ ਵਿੱਚ ਜਥੇਬੰਦੀਆਂ ਸਰਗਰਮ ਨੇ, ਫਤਿਹਗੜ੍ਹ ਫਤਿਹਗੜ੍ਹ ਸਾਹਿਬ ਦੇ ਵਿੱਚ ਜਥੇਬੰਦੀਆਂ ਸਰਗਰਮ ਨੇ। ਲਗਾਤਾਰ ਉੱਥੋਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ, ਕੂਚ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ। ਤਾਂ ਪਟਿਆਲਾ ਦੇ ਵਿੱਚ ਵੀ ਜਥੇਬੰਦੀਆਂ ਜਿਹੜੀਆਂ ਸਰਗਰਮ ਨੇ, ਤਾਂ ਉੱਥੇ ਉੱਥੇ ਜਿੱਥੇ ਜਿੱਥੇ ਕਿਸਾਨ ਅੰਦੋਲਨ ਅਤੇ ਕਿਸਾਨ ਜ਼ਿਆਦਾ ਪ੍ਰਭਾਵ ਪਾ ਰਹੇ ਨੇ, ਗਰਮ ਨੇ, ਸਰਗਰਮ ਨੇ, ਉੱਥੇ ਨੈਟ ਇੰਟਰਨੈਟ ਸੇਵਾ ਜਿਹੜੀ ਆ ਬੰਦ ਕਰ ਦਿੱਤੀ ਗਈ। ਇਸ ਦੇ ਨਾਲ ਹੀ ਸ਼ਤੁਰਾਣਾ, ਸਮਾਣਾ, ਘਨੌਰ, ਦੇਵੀਗੜ੍ਹ, ਬਲਬੇੜਾ, ਖਨੌਰੀ, ਮੂਣਕ, ਲਹਿਰਾ, ਸੁਨਾਮ, ਛਾਜਲੀ, ਇੱਥੇ ਜਿਹੜੀ ਆ ਇੰਟਰਨੈਟ ਸੇਵਾ ਜਿਹੜੀ ਆ ਬੰਦ ਕਰ ਦਿੱਤੀ ਗਈ ਆ, ਪ੍ਰਭਾਵਿਤ ਹੋਇਆ। ਇਸ ਦੇ ਨਾਲ ਕਿਸਾਨੀ ਅੰਦੋਲਨ ਨੂੰ ਰੋਕਣ ਦੇ ਲਈ ਪੁਰਜ਼ੋਰ ਕੋਸ਼ਿਸ਼ ਜਿਹੜੀ ਆ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨ ਜਿਹੜੀ ਆ ਆਪਣੀ ਆਵਾਜ਼ ਬੁਲੰਦ ਨਾ ਕਰ ਸਕਣ, ਹੋਰ ਲੋਕਾਂ ਤੱਕ ਆਪਣਾ ਸੁਨੇਹਾ ਨਾ ਪਹੁੰਚਾ ਸਕਣ, ਉਹਨਾਂ ਨੂੰ ਸੁਨੇਹਾ ਨਾ ਦੇ ਸਕਣ ਕਿ ਕੀ ਅੱਗੇ ਕਰਨਾ ਹੈ, ਕੀ ਸੰਦੇਸ਼ ਆ। ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ।
ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਜੁੜ ਚੁੱਕੇ ਨੇ ਸੌਰਵ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸੌਰਵ, ਜਿਵੇਂ ਕਿਸਾਨਾਂ ਦੀ ਅਪਡੇਟ ਨੂੰ ਰੋਕਣ ਦੇ ਲਈ ਕਿ ਕਿਸਾਨਾਂ ਦੀ ਕੋਈ ਵੀ ਅਪਡੇਟ, ਕਿਸਾਨੀ ਅੰਦੋਲਨ ਦੀ ਕੋਈ ਵੀ ਅਪਡੇਟ ਲੋਕਾਂ ਤੱਕ ਨਾ ਪਹੁੰਚੇ, ਮਾਹੌਲ ਨੂੰ ਲੈ ਕੇ ਜਿਹੜੀ ਆ ਪੰਜਾਬ ਦੇ ਵਿੱਚ ਇੰਟਰਨੈਟ ਸੇਵਾ ਜਿਹੜੀ ਆ ਬੰਦ ਕਰ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇ ਗੱਲ ਕਰੀਏ ਦੋ ਸਾਲ ਪਹਿਲੇ ਵੀ ਦਿੱਲੀ ਅੰਦੋਲਨ ਜਦੋਂ ਛਿੜਿਆ ਸੀਗਾ, ਕਿਸਾਨਾਂ ਨੇ ਛੇੜਿਆ ਸੀਗਾ ਕਾਲੇ ਕਾਨੂੰਨਾਂ ਨੂੰ ਲੈ ਕੇ, ਉਦੋਂ ਵੀ ਇਦਾਂ ਦੇ ਮਾਹੌਲ ਆ ਜਿਹੜੇ ਦੇਖਣ ਨੂੰ ਮਿਲੇ ਸੀ। ਇੱਕ ਵਾਰ ਫਿਰ ਉਹੀ ਤਸਵੀਰ ਹੈ ਲੋਕਾਂ ਦੇ ਸਾਹਮਣੇ ਦੁਬਾਰਾ ਦੇਖਣ ਨੂੰ ਮਿਲੀ ਹੈ। ਇੰਟਰਨੈਟ ਸੇਵਾਵਾਂ ਦੀ ਜੇ ਗੱਲ ਕਰੀਏ, ਜਿਹੜੇ ਬਾਰਡਰਾਂ ਤੇ ਕੂਚ ਕਰ ਰਹੀ ਹੈ ਦਿੱਲੀ ਵੱਲ ਨੂੰ ਕਿਸਾਨ, ਉਹਦੇ ਆਸੇ-ਪਾਸੇ ਦੇ ਜਿਹੜੇ ਜ਼ਿਲ੍ਹੇ ਲੱਗਦੇ ਆ, ਪਿੰਡ ਲੱਗਦੇ ਆ, ਉਹਨਾਂ ਵਿੱਚ ਮੀਡੀਆ ਰਿਪੋਰਟ ਦੇ ਮੁਤਾਬਕ ਜਿਹੜਾ ਇੰਟਰਨੈਟ ਹੈ ਉਹ ਬੰਦ ਕਰ ਦਿੱਤਾ ਗਿਆ।
ਜੀ ਹੂੰ
ਪਰ ਇਹਦੇ ਕਰਕੇ ਕਾਰਨ ਕੀ ਹੈ ਬੰਦ ਕਰਨ ਦਾ? ਕੋਈ ਉਹਨਾਂ ਦੀ ਵੀਡੀਓ ਹੈ, ਕੋਈ ਐਸਐਮਐਸ ਹੈ, ਕੋਈ ਦੂਜੇ ਪਾਸੇ ਪਹੁੰਚੇ ਨਾ, ਤਾਂ ਕਿ ਉੱਥੇ ਜਿਹੜਾ ਹੋਰ ਹੈ ਮਾਹੌਲ ਹੈ ਉਹ ਖਰਾਬ ਨਾ ਹੋ ਸਕੇ, ਇਹਨਾਂ ਦਾ ਇਕੱਠ ਹੈ ਜਿਹੜਾ ਹੋਰ ਵੱਧਦਾ ਨਾ ਵੱਧਦਾ ਨਾ ਦਿਖਾਈ ਦੇ ਸਕੇ।
ਹੂੰ
ਜੇ ਗੱਲ ਕਰੀਏ ਇਹਨਾਂ ਦੇ ਇਕੱਠ ਦੀ, ਹਾਲਾਂਕਿ ਪੰਜਾਬ ਦੇ ਵਿੱਚੋਂ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਕਾਫੀ ਜਿਹੜੀਆਂ ਟਰੈਕਟਰ ਟਰਾਲੀਆਂ ਲੈ ਕੇ ਕੂਚ ਕਰ ਰਹੇ ਆ ਦਿੱਲੀ ਵੱਲ, ਸਮਾਨ ਲੱਦੇ ਹੋਏ ਆ, ਅੰਦਰ ਜਿਹੜਾ ਕੀ ਹੈ ਡੀਜ਼ਲ ਪੈਟਰੋਲ ਅੰਦਰ ਰੱਖੇ ਹੋਏ ਇਹਨਾਂ ਨੇ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਜਿਹੜਾ ਕਰਕੇ ਇਹ ਘਰਾਂ ਦੇ ਉੱਤੋਂ ਤੁਰ ਚੁੱਕੇ ਆ ਦਿੱਲੀ ਵੱਲ।
ਹੂੰ ਜੀ ਹੂੰ ਸਰ, ਜੇ ਗੱਲ ਕੀਤੀ ਜਾਵੇ ਇੰਟਰਨੈਟ ਸੇਵਾ ਦੀ, ਬੰਦ ਜ਼ਰੂਰ ਕਰ ਦਿੱਤੀ ਗਈ, ਹਾਲਾਂਕਿ ਇਹੀ ਕਾਰਨ ਹੈ ਕਿ ਅਪਡੇਟ ਨਾ ਪਹੁੰਚ ਸਕੇ ਲੋਕਾਂ ਤੱਕ, ਕੋਈ ਵੀਡੀਓ ਨਾ ਪਹੁੰਚ ਸਕੇ, ਮਾਹੌਲ ਜਿਵੇਂ ਬਣਿਆ ਹੋਇਆ, ਹੋਰ ਇਕੱਠ ਨਾ ਹੋ ਸਕੇ ਇਸ ਕਰਕੇ। ਪਰ ਕੀ ਲੱਗਦਾ ਕਿ ਜਿਹੜੀ ਇੰਟਰਨੈਟ ਸੇਵਾ ਸਰਕਾਰ ਦੇ ਵੱਲੋਂ ਇਹ ਸੋਚ ਕੇ ਬੰਦ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਕਿ ਕੀ ਇਸ ਦਾ ਅਸਰ ਹੋਵੇਗਾ, ਕਿਸਾਨ ਰੁਕਣਗੇ? ਕਿਉਂਕਿ ਕਿਸਾਨਾਂ ਦੇ ਕਾਫਲੇ ਤਾਂ ਹਰ ਪਾਸੇ ਚੱਲੇ ਹੋਏ ਨੇ।
ਨਹੀਂ ਨਹੀਂ ਬਿਲਕੁਲ ਇਹ ਕਿਸਾਨ ਰੁਕਣ ਵਾਲੇ ਨਹੀਂ ਨੇ, ਕਿਉਂਕਿ ਕਾਫੀ ਕਿਸਾਨ ਤਾਂ ਉੱਥੇ ਪਹੁੰਚ ਚੁੱਕੇ ਨੇ।
ਹੂੰ
ਜੇ ਗੱਲ ਕਰੀਏ ਕਾਫੀ ਟਰਾਲੀਆਂ ਪਹੁੰਚੀਆਂ, ਵੀਡੀਓ ਲਗਾਤਾਰ ਆ ਰਹੀਆਂ ਚੈਨਲਸ ਤੇ ਆਪਣੇ ਚੱਲ ਰਹੀਆਂ, ਆਪਾਂ ਲੋਕਾਂ ਨੂੰ ਦਿਖਾ ਰਹੇ ਹਾਂ, ਆਪਣੇ ਜਿਹੜੇ ਦਰਸ਼ਕ ਸਾਡੇ ਉਹ ਦੇਖ ਰਹੇ ਨੇ, ਕਾਫੀ ਕਿਸਾਨ ਉੱਥੇ ਪਹੁੰਚ ਚੁੱਕੇ ਆ। ਹਾਲਾਂਕਿ ਜੇ ਗੱਲ ਕਰੀਏ ਉਧਰ ਦੀ ਪੁਲਿਸ ਦੀ, ਹਰਿਆਣਾ ਪੁਲਿਸ ਨੇ ਵੀ ਕਾਫੀ ਦੇਰ ਤੋਂ ਤਿਆਰੀਆਂ ਕੀਤੀਆਂ, ਉੱਥੇ ਪੱਥਰ ਲਾ ਦਿੱਤੇ ਗਏ ਆ ਤੇ ਇਧਰੋਂ ਕਿਸਾਨਾਂ ਦੀਆਂ ਵੀ ਪੂਰੀਆਂ ਤਿਆਰੀਆਂ ਨੇ। ਕਿਸਾਨ ਰੁਕਦੇ ਨਹੀਂ, ਚਾਹੇ ਉਹਨਾਂ ਨੇ ਇੰਟਰਨੈਟ ਬੰਦ ਕਰਤਾ, ਸੇਵਾਵਾਂ ਬੰਦ ਜ਼ਰੂਰ ਕਰ ਦਿੱਤੀਆਂ, ਪਰ ਕਿਸਾਨ ਲਗਾਤਾਰ ਉੱਥੇ ਪਹੁੰਚ ਰਹੇ ਆ।
ਹੂੰ
ਜੇ ਵੀਡੀਓ ਨਹੀਂ ਚੱਲ ਰਹੀ ਹੈ, ਘੱਟੋ ਘੱਟ ਉਹਨਾਂ ਦੇ ਫੋਨ ਚੱਲ ਰਹੇ ਆ, ਫੋਨ ਕਾਲਾਂ ਤੇ ਗੱਲ ਹੋ ਰਹੀ ਹੈ, ਤੇ ਇਸ ਕਰਕੇ ਇੱਕ ਦੂਜੇ ਨਾਲ ਮਿਲਾਪ ਆ ਜਿਹੜਾ ਉਹ ਕਿਸਾਨਾਂ ਦਾ ਜ਼ਰੂਰ ਹੋ ਰਿਹਾ ਹੈ ਫਿਲਹਾਲ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ ਸੌਰਵ। ਪੂਰੇ ਮਾਮਲੇ ਤੇ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਹਾਂਗੇ।